ਸਾਰੇ ਡਿਊਟੀਆਂ ਕਰ ਰਹੇ ਨੇ, ਸਾਰੇ ਹੈਵੀ ਡਿਊਟੀ ਵਿੱਚ ਰੁੱਝੇ ਹੋਏ ਨੇ। ਤੇ ਕਿਤੇ ਸੇਵਾ ਲੱਗਦੀ ਪੰਜਾਬੀ ਢੋਲ ਦੀ, ਕਿਤੇ ਲੱਗਦੀ ਸੇਵਾ ਪੰਜਾਬੀ ਬੋਲ ਦੀ, ਕਿਤੇ ਲੱਗਦੀ ਸੇਵਾ ਘੋਲ ਦੀ। ਇਹ ਡਿਊਟੀਆਂ ਸਾਰੀਆਂ ਪ੍ਰਬੰਧਕ ਵੀਰਾਂ ਦੇ ਜ਼ਰੀਏ ਚੱਲ
ਸਮੇਂ ਦੀਆਂ ਬਾਤਾਂ ਨੇ, ਕਿਉਂਕਿ ਅੱਜ ਕੌਣ ਜਿੱਤਦਾ ਤੇ ਕੌਣ ਹਾਰਦਾ, ਸ਼ੱਕ ਤਾਂ ਰਹਿਣੀ ਐ। ਐਮਾਂ ਜੱਟਾਂ ਦਾ ਛਿੰਝ ਉਹ ਧੱਕ ਤਾਂ
ਮੇਲਾ। ਫਾਈਨਲ ਕੁਸ਼ਤੀ ਹੈ ਜੀ। ਬੜਾ ਜੱਸਾ ਬਾੜੋਵਾਲੀਆ, ਨਾਲ ਮੁੰਡਾ ਫਗਵਾੜੇ ਦਾ।
ਭਿੰਦਰ ਪਹਿਲਵਾਨ, ਉਸਤਾਦਾਂ ਦੀ ਦੁਨੀਆ ਚੋਂ ਸਾਡੇ ਉਸਤਾਦ ਜੱਸੀ ਮੁੱਗੋਵਾਲੀਆ, ਕਿਉਂਕਿ ਚੰਗੀਆਂ ਸੋਚ ਵਿਚਾਰਾਂ ਨਾ ਮਿਲਦੀਆਂ ਵਿੱਚ ਬਾਜ਼ਾਰਾਂ, ਚੰਗੀਆਂ ਸੋਚ ਵਿਚਾਰਾਂ ਨਾ ਮਿਲਦੀਆਂ ਵਿੱਚ ਬਾਜ਼ਾਰਾਂ। ਟਿੱਲੇ ਦੀ ਜੁੱਤੀ ਦੇ ਵਿੱਚ ਤਾਰਾਂ ਤੇ ਮੋਚੀ ਮੇਖਾਂ ਲਾਹੀ ਜਾਂਦੇ ਨੇ। ਚੰਗੇ ਉਸਤਾਦ ਸਿਆਣੇ ਮਾਪੇ ਜਿਉਣ ਦਾ ਵੱਲ ਸਿਖਾਈ ਜਾਂਦੇ ਨੇ। ਚੰਗੇ ਉਸਤਾਦ ਸਿਆਣੇ ਮਾਪੇ ਜਿਉਣ ਦਾ ਵੱਲ ਸਿਖਾਈ ਜਾਂਦੇ ਨੇ।
ਆ ਸਾਹਮਣੇ ਅਖਾੜਾ ਪਾਤਸ਼ਾਹ ਦੇ ਅੰਦਰ ਪਟਕੇ ਦੀ ਕੁਸ਼ਤੀ ਦਾ ਨਜ਼ਾਰਾ ਚੱਲ ਰਿਹਾ ਬਈ। ਬਈ ਇੱਕ ਵਾਰੀ ਤਾੜੀਆਂ ਮਾਰ ਦਿਓ। ਵੱਡਾ ਜੱਸਾ ਬਾੜੋਵਾਲ। ਸ਼ੇਰਾ ਪਹਿਲਵਾਨ ਪੁਆਇੰਟ ਤੇ ਜੇਤੂ ਰਿਹਾ।
ਜਿਹੜੀ ਕੁਸ਼ਤੀ ਵਿੱਚ 11 ਦੀ ਸ਼ੇਰਾ ਲੱਲੀਆਂ ਦਾ ਫੱਤਾ PAP Jalandhar, ਉਹਦੇ ਵਿੱਚੋਂ ਸ਼ੇਰਾ ਪੁਆਇੰਟ ਤੇ ਕੁਸ਼ਤੀ ਜੇਤੂ ਰਿਹਾ।
ਆ ਅਖਾੜਾ ਪਾਤਸ਼ਾਹ ਦੇ ਅੰਦਰ ਪਟਕੇ ਦੀ ਕੁਸ਼ਤੀ ਦਾ ਨਜ਼ਾਰਾ। ਸੰਤ ਕਾਲੀਨਾਥ ਲਾਈਵ ਚੈਨਲ, ਇਹ ਚੈਨਲ ਇਸੇ ਦਰਬਾਰ ਦਾ ਹੀ। ਔਰ OSM Onkar sound Mahilpur, ਇਧਰ ਚੋਬਰ ਚੋਟੀ ਦੇ ਲਾਲ ਲੰਗੋਟ ਵਿੱਚ ਲਾਲੀ ਫਗਵਾੜਾ ਤੇ ਨਾਲ ਦੀ ਨਾਲ ਸਾਹਮਣੇ ਪਹਿਲਵਾਨ ਵੱਡਾ ਜੱਸਾ ਬਾੜੋਵਾਲ ਨੀਲੇ ਲੰਗੋਟ ਦੇ ਵਿੱਚ। ਉਸਤਾਦਾਂ ਦੇ ਚੰਡੇ ਹੋਏ ਸੌਖੇ ਢਹਿੰਦੇ ਨਾ, ਸਿੰਘ ਸ਼ੇਰ ਤੇ ਬਾਜ ਕਦੇ ਗੁਲਾਮੀ ਸਹਿੰਦੇ ਨਾ। ਟਕਟਕੀ ਲਾ ਕੇ ਦੇਖ ਰਹੇ ਨੇ। ਬਹੁਤ ਸੋਹਣਾ ਕੁਸ਼ਤੀ ਦਾ ਨਜ਼ਾਰਾ ਆ ਰਿਹਾ, ਬਹੁਤ ਸੋਹਣੀ ਕੁਸ਼ਤੀ ਉਸਤਾਦਾਂ ਦੇ ਚੰਡਿਆਂ ਦੀ, ਕਿਉਂਕਿ ਇਹ ਨਜ਼ਾਰੇ ਪੰਜਾਬ ਵਿੱਚ ਹੀ ਦੇਖਣ ਨੂੰ ਮਿਲਦੇ ਨੇ। ਇਹ ਸਿਰਫ ਨਜ਼ਾਰੇ ਪੰਜਾਬੀਆਂ ਦੀਆਂ ਧਰਤੀਆਂ ਤੇ ਹੀ ਵੇਖਣ ਨੂੰ ਮਿਲਦੇ ਨੇ। ਇਹ ਪੰਜਾਬ ਦੇ ਪਿੰਡਾਂ ਤੇ ਸ਼ਹਿਰਾਂ ਦੇ ਕੋਨੇ-ਕੋਨੇ ਵਿੱਚੋਂ ਆਏ ਸਾਰਿਆਂ ਦਾ ਆਦਰ ਸਤਿਕਾਰ। ਜੀ ਆਇਆਂ ਨੂੰ।
ਪਲੀਜ਼, ਕਿਉਂਕਿ ਚੜ੍ਹਦੀ ਜਵਾਨੀ ਦਾ ਨੀ ਮਾਣ ਕਰੀਦਾ।
ਸੱਪਾਂ ਦੀਆਂ ਸਿਰੀਆਂ ਨੀ ਪੈਰ ਧਰੀਦਾ।
ਤੇ ਹੁੰਦੇ ਨੇ ਬੇਗਾਨੇ ਪੁੱਤ ਪਰੇ ਤੋਂ ਪਰੇ, ਸਾਡੇ ਬਾਰੇ ਦਿਲ ਵਿੱਚ ਰੱਖੀਂ ਨਾ ਭੁਲੇਖਾ, ਰੋਲ ਦਿੱਤੇ ਇੱਥੇ ਅਸੀਂ ਖਰੇ ਤੋਂ ਖਰੇ। ਕਿਉਂਕਿ ਪੇਚਾ ਪੈ ਗਿਆ ਜੇ ਨਾਲ ਬੇਗਾਨੇ, ਪਤਾ ਲੱਗ ਜਾਊਗਾ ਵਿੱਚ ਮੈਦਾਨੇ। ਤਾੜੀ ਤੂੜੀ ਹੈਗੀ ਆ ਕਿ ਨਹੀਂ ਦਰਸ਼ਕ ਵੀਰੋ? ਬਹੁਤ ਬਹੁਤ ਧੰਨਵਾਦ ਇਹਨਾਂ ਪਹਿਲਵਾਨਾਂ ਦਾ।
ਜਿਹੜਾ ਪਰਮਿੰਦਰ ਫਗਵਾੜਾ ਸ਼ਮੀ ਦਾ ਲੜਕਾ, ਉਹਨਾਂ ਦੀ ਕੁਸ਼ਤੀ ਬਰੋਬਰ ਹੋਈ ਆ। ਉਹ ਕੁਸ਼ਤੀ ਬਰੋਬਰ ਦਿੱਤੀ ਜਾਂਦੀ ਆ। ਆਹ ਕੁਸ਼ਤੀ ਪਟਕੇ ਦੀ, ਇਹਦਾ ਆਨੰਦ ਮਾਣੋ।
ਬਈ ਘੁੰਮ ਫਿਰ ਕੇ, ਘੁੰਮ ਫਿਰ ਕੇ ਕੁਸ਼ਤੀ ਦਾ ਨਜ਼ਾਰਾ ਲੈਣਾ। ਕੈਮਰੇ ਵਾਲੇ ਭਰਾ ਦੀ ਵੀ ਡਿਊਟੀ ਹੈਵੀ ਆ। ਇਹਦੀ ਬਦੌਲਤ ਦੇਸਾਂ ਪਰਦੇਸਾਂ ਵਿੱਚ ਗੱਲਾਂ ਹੋਣੀਆਂ ਨੇ, ਇਹਨਾਂ ਦੀ ਬਦੌਲਤ ਵਿੱਚ ਯਾਦਾਂ ਰਹਿਣੀਆਂ ਨੇ, ਕਿਉਂਕਿ ਵਿਛੜ ਗਿਆਂ ਨੂੰ ਚੇਤੇ ਕਰਕੇ ਅੱਖੀਆਂ ਹੰਝੂ ਡੋਲ੍ਹਦੀਆਂ। ਰੌਣਕਾਂ ਲਾ ਲੈਂਦੇ ਨੇ, ਰੁੱਖੀ ਮਿੱਸੀ ਖਾ ਲੈਂਦੇ ਨੇ, ਕੱਲੇ ਹੀ ਰੌਣਕਾਂ ਲਾ ਲੈਂਦੇ ਨੇ। ਘਰਦਿਆਂ ਦੀਆਂ ਖੁਸ਼ੀਆਂ ਖਾਤਰ ਕੰਮ ਤੋਂ ਬਾਅਦ ਹੀ ਸਾਹ ਲੈਂਦੇ ਨੇ। ਘਰਦਿਆਂ ਦੀ ਖੁਸ਼ੀਆਂ ਖਾਤਰ ਕੰਮ ਤੋਂ ਬਾਅਦ ਹੀ ਸਾਹ ਲੈਂਦੇ ਨੇ। ਦੁੱਖ ਨਹੀਂ ਦੱਸਦੇ ਕਿਸੇ ਨੂੰ, ਦੁੱਖ ਨਹੀਂ ਦੱਸਦੇ ਕਿਸੇ ਨੂੰ, ਸਭ ਨੂੰ ਗੱਲੀਂ ਲਾ ਲੈਂਦੇ ਨੇ। ਭਰਿਆ ਹੌਂਕਾ ਥੋੜ੍ਹੀ ਆ, ਵਿਛੋੜਾ ਕੱਟਣਾ ਪੈਂਦਾ, ਪਰਦੇਸ ਸੌਖਾ ਥੋੜ੍ਹੀ ਆ, ਵਿਛੋੜਾ ਕੱਟਣਾ ਪੈਂਦਾ। ਸਰਦਾਰ ਸਾਹਿਬ।
ਬਹੁਤ ਹੀ ਵਧੀਆ ਚੱਲ ਰਹੀ ਹੈ ਕੁਸ਼ਤੀ ਇਸ ਵੇਲੇ ਅਖਾੜੇ ਬਾਦਸ਼ਾਹ ਦੇ ਵਿਚਕਾਰ। ਸੋ ਦੇਖਦੇ ਹਾਂ ਕਿਹੜਾ ਮੱਲ ਜਿੱਤਦਾ, ਕਿਹੜਾ ਮੱਲ ਹਾਰਦਾ ਹੈ। 365 ਦਾਅ ਨੇ ਪਹਿਲਵਾਨੀ ਦੇ, 365 ਦੇ ਵਿੱਚੋਂ ਜੇ ਇੱਕ ਦਾਅ ਚੱਲ ਜਵੇ ਤਾਂ ਕੁਸ਼ਤੀ ਕਹਿੰਦੇ ਆਰ ਪਾਰ ਹੋ ਜਾਂਦੀ ਹੈ। 300 ਕਹਿੰਦੇ ਨਹੀਂ ਆਉਂਦੇ ਨਹੀਂ,
ਲਿਆਉਣੇ ਪੈਂਦੇ ਆ। ਕਿ ਚੰਗੇ ਮਾੜੇ ਦਿਨ ਤਾਂ ਸਭ ਦੇ, ਉਹਨਾਂ ਵਿੱਚੋਂ ਆਉਂਦੇ ਪਹਿਲਵਾਨ ਨੇ, ਉਹਨਾਂ ਵਿੱਚੋਂ ਆਉਂਦੇ ਪਹਿਲਵਾਨ ਨੇ। ਲਾਲੀ, ਲਾਲੀ ਫਗਵਾੜਾ ਜੇਤੂ। ਜਿੱਤ ਤੇ ਹਾਰ ਹੁੰਦੀ ਰਹਿੰਦੀ ਆ ਕਿ ਜਿੱਤਾਂ ਜਿੱਤ ਜਿੱਤ ਦੁਨੀਆ ਜਿੱਤੀ, ਹੁਣ ਤੇ ਹਾਰ ਫਕੀਰਾ। ਜਿੱਤੇ ਦਾ ਮੁੱਲ ਚਾਰ ਕੌਡੀਆਂ, ਹਾਰੇ ਦਾ ਮੁੱਲ ਹੀਰਾ, ਹੀਰਾ ਵਿਕਦਾ ਲੱਖ ਕਰੋੜ।